ਤੇ ਅਸੀਂ ਐਡਮਿੰਟਨ ਦੇ ਫੋਰਟ ਸਸਕੈਚੁਅਨ 'ਚ ਖੜੇ ਆ ਤੇ ਅੱਜ ਇੱਕ ਆ ਜਿਹੜੇ ਤੁਹਾਨੂੰ ਅਹ, ਦਿਖਾ ਰਹੇ ਨਾ ਪਹਾੜ ਜਿਵੇਂ ਹੁੰਦੇ ਆ ਨਾ, ਜਿਵੇਂ ਨਮਕ ਦੇ ਪਹਾੜ। ਨਮਕ ਦੇ ਪਹਾੜ ਦੇਖਿਆ ਤੁਸੀਂ ਕਦੇ? ਦੂਜੇ ਪਹਾੜ ਤਾਂ ਦੇਖੇ ਹੋਣੇ ਪੱਥਰਾਂ ਦੇ ਤੇ ਜਾਂ ਬਰਫ਼ ਦੇ, ਇਹ ਨਮਕ ਦੇ ਪਹਾੜ ਆ। ਅਸਲ ਵਿੱਚ ਹੈ ਕੀ ਇਹ? ਇਹ ਜਿਹੜੇ ਤੁਹਾਨੂੰ ਆ ਨੇੜਿਓਂ ਦਿਖਾ ਦਿਓ ਜੀ, ਇੱਧਰਲੇ ਪਾਸੇ ਸਾਰੇ ਦਿਖਾ ਦਿਓ, ਆ ਉਧਰ ਤੱਕ ਦਿਖਾ ਦਿਓ। ਆ ਕਾਲੇ ਜਿਹੜਾ ਦੀਂਹਦਾ ਨਾ ਜੀ ਉੱਤੋਂ, ਇਹ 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 ਨਮਕ ਆ ਇਹਦੇ ਤੇ, ਇਹ ਹੈ ਸਾਰੀ ਬਰਫ਼ ਆ। ਇਹ ਜਿਹੜੀ ਜਿੰਨੀ ਪ- ਹੈ ਵੇਖ ਰਹੇ ਹੋ ਤੁਸੀਂ ਸਾਰੀ ਜਿਹੜੀ ਬਰਫ਼ਬਾਰੀ ਤਿੰਨ ਮਹੀਨੇ ਪਹਿਲਾਂ ਪਈ ਆ, ਉਹ ਇੱਥੇ ਖਾਲੀ ਥਾਵਾਂ 'ਚ ਅ, ਟਰੱਕ ਰਾਹੀਂ ਲਾਹ ਦਿੰਦੇ ਆ ਤੇ ਟਰੱਕ ਰਾਹੀਂ ਲਾਹ ਕੇ ਤੇ ਉਹ ਦੇਖੋ ਦੂਰ ਤੱਕ ਜਿਹੜੇ ਉਹ ਇੱਕ ਕਾਲਾ ਨਮਕ ਹੁੰਦਾ, ਕਾਲਾ ਨਮਕ ਆ ਜਿਹੜਾ ਉਹ ਬਰਫ਼ ਨੂੰ ਖੋਰਨ ਖਾਤਰ ਹੁੰਦਾ। ਜਿਹੜੇ ਰੋਡ ਦੇ ਉੱਤੇ ਬਰਫ਼ ਪਈ- ਪਈ ਹੁੰਦੀ ਆ, ਵੈਸੇ ਤਾਂ ਆਸੇ-ਪਾਸੇ ਉਵੇਂ ਪਈ ਰਹਿੰਦੀ ਆ ਜਾਂ ਹੌਲੀ ਹੌਲੀ ਚੱਕਣ ਲੱਗ ਜਾਂਦੇ ਆ, ਪਰ ਇਹ ਅ, ਰੋਡ ਤੇ ਜਿਹੜੀ ਬਰਫ਼ ਹੁੰਦੀ ਉਹਦੇ 'ਚ ਹਰ ਥਾਂ 'ਚ ਪੈਦਲ ਚੱਲਣ ਵਾਲੇ ਥਾਵਾਂ ਤੇ ਇਹ ਸਿੱਟ ਦਿੰਦੇ ਆ ਇਹਨੂੰ, ਤੇ ਇਹ ਫਿਰ ਜਿਹੜੀ ਜੰਮ ਜਾਂਦੀ ਆ ਇਹਦਾ ਆਹ ਹੋ ਜਾਂਦਾ। ਇਹ ਇਹਨਾਂ ਦੀ ਨਮਕ ਦੇ ਪਹਾੜ ਨਹੀਂ ਹੈ, ਇਹ ਮੰਨ ਲਓ ਇਹ ਬਰਫੀ ਸਾਰੀ ਤੇ ਪਰ ਨਮਕ ਆ ਕਾਲਾ ਉੱਤੇ, ਤਾਂ ਕਾਲੇ ਪਹਾੜ ਦੀਂਹਦੇ ਆ ਸਾਰੇ। ਤੇ ਇਹਦੇ ਕਰਕੇ ਅ, ਜਿਹੜਾ ਹੁਣ ਇਹ ਇਕੱਠੀ ਕੀਤੀ ਆ ਸਾਰੀ ਤੇ ਹੌਲੀ ਹੌਲੀ ਖੁਰੀ ਜਾਂਦੀ ਆ। ਤੇ ਇੱਧਰ ਦੇਖੋ ਜੀ, ਆਹ ਵੀ ਦਿਖਾ ਦਿਓ ਜੀ, ਆਹ ਦੇਖੋ, ਆਹ ਹੁਣ ਖੁਰ ਕੇ ਇੱਧਰ ਆਹ ਸੀਵਰੇਜ ਆ। ਆਪਣੇ ਤਾਂ ਗੰਦੇ ਮੰਨ ਲਓ ਜੇ ਕੋਈ ਜੀ ਸੀਵਰੇਜ, ਤੇ ਇਹਦੇ ਪਾਣੀ ਆ ਜਿਹੜਾ ਇਹ ਸੀਵਰੇਜ ਦਾ ਇਹਦੇ 'ਚ ਪਾਣੀ ਪੈ ਜਾਣਾ, ਇਹ ਪੈ ਕੇ ਪਾਣੀ ਸਾਫ਼ ਹੋ ਕੇ ਇਹਨਾਂ ਦੇ ਵਰਤੋਂ 'ਚ ਹੀ ਆ ਜਾਂਦਾ, ਜਾਣੀ ਪੀਣ ਯੋਗ ਤਾਂ ਨਹੀਂ ਕਹਿ ਸਕਦੇ, ਅਹ ਜਿਵੇਂ ਅਹ ਖੇਤਾਂ ਨੂੰ ਫੁਹਾਰਾ ਸਿਸਟਮ ਜਿਵੇਂ ਬਣਿਆ ਇੱਥੇ ਜਾਂ ਹੋਰ ਆ ਕੋਈ, ਉਸ ਤਰੀਕੇ ਨਾਲ ਇਹ ਹੋ ਜਾਂਦਾ। ਹੁਣ ਇਹ ਹੌਲੀ ਹੌਲੀ ਜਿਹੜੇ ਆ ਪਹਾੜ ਤੁਹਾਨੂੰ ਦੀਂਹਦੇ ਆ ਦੋਸਤੋ, ਆ ਜਿੰਨੇ ਪਹਾੜ ਦੀਂਹਦੇ ਆ, ਇਹ ਇਹ ਬਰਫ਼ ਦੇ ਪਹਾੜ ਆ ਜਿਹੜੇ ਦੂਰ ਤੱਕ ਆ ਜਿਹੜੇ, ਇਹ ਯਾਨੀ ਕਿ ਟਰਾਲਿਆਂ ਨਾਲ ਲਾਹੀ ਆ। ਇਹ ਟਰੱਕ ਜਿਹੜਾ ਅ, ਵੱਡੇ ਟਰਾਲੇ ਆ ਉਹਦੇ ਰਾਹੀਂ ਇਹ ਲਾਹ ਕੇ ਇੱਥੇ ਇੱਥੇ ਰੱਖਦੇ, ਕਿਉਂਕਿ ਇਹ ਇਹ ਆਮ ਇਹਨਾਂ ਦਾ ਸਰਕਾਰੀ ਤੌਰ ਤੇ ਥਾਂ ਤੇ ਉੱਥੇ ਇਹ ਲਾਹ ਸਕਦੇ ਆ। ਤੇ ਇੱਧਰਲੇ ਪਾਸੇ ਇਹ ਇੱਕ ਰਸਤਾ ਬਣਿਆ ਤੇ ਇੱਧਰ ਮੰਨ ਲਓ ਲੋਕ ਆਈ ਜਾਈ ਵੀ ਜਾਂਦੇ ਆ। ਤੇ ਇਹਦੇ ਕਰਕੇ ਆ ਜਿਹੜੇ ਜਿਵੇਂ ਆਪਾਂ ਨੂੰ ਨਮਕ ਦੇ, ਜਿਵੇਂ ਕਾਲਾ ਨਮਕ ਆਪਾਂ ਪਹਿਲਾਂ ਵੀ ਨਾ ਪੱਥਰ ਅ, ਵੱਡਾ ਹੁੰਦਾ ਜਿਹੜਾ, ਤੇ ਉਹ ਉਹ- ਉਸ ਤਰੀਕੇ ਦਾ ਹਾਂ। ਤਾਂ ਕਰਕੇ ਦੋਸਤੋ ਆ ਦੇਖੋ, ਇਹ ਹੈਗਾ ਜੀ ਇਹ ਅ, ਬੜਾ ਪਹਾੜ ਆ, ਕਾਲੇ ਨਮਕ ਦਾ ਪਹਾੜ ਕਹਿ ਸਕਦੇ ਆਪਾਂ। ਤੇ ਸਾਰੀ ਇਹ ਜਿਹੜੀ ਬਰਫ਼ ਆ ਇਹ ਸਾਰੀ ਇੱਥੇ ਆ ਜਾਂਦੀ ਹੈ। ਇਹ ਤੁਹਾਨੂੰ ਹੁਣ ਜਿਹੜੇ ਦਿਖਾਏ ਸੀ ਪਹਿਲਾਂ, ਇਹ ਆਹ ਦੇਖੋ, ਆਹ ਬਰਫ਼ ਖੁਰ ਗਈ, ਖੁਰ ਖੁਰ ਕੇ ਇਹ ਉੱਥੇ ਸੀਵਰੇਜ 'ਚ ਪਈ ਜਾਂਦੀ ਹੈ। ਤੇ ਆਹ ਜਿਹੜਾ ਪਹਾੜ ਅ, ਜੇ ਆਪਾਂ ਕਹੇ ਸੀ ਆਹ ਬਰਫ਼ ਉਵੇਂ ਪਈ ਆ, ਤੇ ਇਹਦੇ 'ਚ ਉੱਪਰ ਕੱਲ ਬਰਫ਼ ਪਈ ਆ ਇਹ ਕਾਂ, ਤਾਂ ਕਰਕੇ ਜਿਹੜੀ ਆ ਨਾ ਇਹਦੇ ਕਰਕੇ ਆਹ ਚਿੱਟਾ ਸਿਸਟਮ ਸਾਰਾ। ਤੇ ਇਹ ਜਿਹੜੇ ਆ ਪਹਾੜ ਵਾਂਗੂ ਦੀਂਹਦੇ ਆ ਸਾਰਾ, ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ, ਇਹ ਸਾਰੇ ਇਹ ਕਾਲਾ ਯਾਨੀ ਕਿ ਉੱਤੇ ਨਮਕ ਆ। ਕਾਲਾ ਨਮਕ ਨੂੰ ਜਿਹੜੀ ਰੋਡ ਹੁੰਦੀ ਆ, ਸੜਕ ਹੁੰਦੀ ਆ, ਉਹਨੂੰ ਤਾਂ ਨੁਕਸਾਨ ਕਰਦਾ ਇਹ, ਕਿਉਂਕਿ ਉਹਨੂੰ ਤਾਂ ਪਾੜ ਦਿੰਦਾ ਛੇਤੀ, ਅ, ਸੜਕਾਂ ਖਰਾਬ ਹੋ ਜਾਂਦੀਆਂ ਜਦੋਂ ਇਹ ਕਾਲੇ ਨਮਕ ਵਿੱਚ ਪਿਆ ਰਵੇ ਨਾ, ਤੇ ਉਹ ਜਦੋਂ ਸੜਕ 'ਚ ਰਚ ਜਾਂਦਾ ਤੇ ਉਹ ਕਾਲਾ ਨਮਕ ਵੈਸੇ ਤਾਂ ਇਹ ਇਹਨਾਂ ਲਈ ਤਾਂ ਚੰਗਾ ਨਹੀਂ ਸੜਕਾਂ ਲਈ ਤਾਂ, ਪਰ ਇਹ ਮਜਬੂਰੀ ਇਹਨਾਂ ਦੀ ਹੁੰਦੀ ਆ ਵੀ ਇਹਨਾਂ ਨੇ ਉਹ ਕਾਲਾ ਨਮਕ ਹੀ ਕਿ ਇੱਥੇ ਕੈਨੇਡਾ ਜਿਹੜੀ ਜਿੱਥੇ ਜਿੱਥੇ ਬਰਫ਼ ਪੈਂਦੀ ਆ ਸਾਰੇ ਇਹ ਇਹਦੀ ਵਰਤੋਂ ਕਰਦੇ ਆ।
ਇਹਦੀ ਇੱਕ ਜਿਹੜੇ ਲੱਗੇ ਸਿਸਟਮ ਲੱਗਿਆ ਹੁੰਦਾ ਮਸ਼ੀਨ 'ਚ, ਉਹਦੇ ਰਾਹੀਂ ਇਹ ਸੜਕਾਂ ਤੇ ਪਾਈ ਜਾਂਦੇ ਆ ਤੇ ਸੜਕ ਸਾਫ਼ ਵੀ ਕਰੀ ਜਾਂਦੇ ਹੁੰਦੇ ਆ। ਆਹ ਹੁਣ ਜਿਹੜਾ ਇਹਨਾਂ ਨੇ ਆਹ ਸਾਰਾ ਕਾਲਾ ਨਮਕ ਆ, ਇਹ ਸਾਰਾ ਇੱਥੇ ਇਹਨਾਂ ਨੇ ਇਕੱਠਾ ਕੀਤਾ, ਯਾਨੀ ਕਿ ਪਹਾੜ ਬਰਫ਼ ਦੇ, ਆਪਾਂ ਕਾਲੇ ਨਮਕ ਦੇ ਪਹਾੜ ਵੀ ਕਹਿ ਸਕਦੇ ਆ। ਇਹ ਸਾਰਾ ਇਹਨਾਂ ਨੇ ਦੇਖੋ, ਇਹ ਦੂਰ ਦੂਰ ਤੱਕ, ਇਹ ਇੱਥੋਂ ਤੱਕ ਸਾਰਾ ਹੁਣ ਇਹਨਾਂ ਨੇ ਸਾਰਾ ਇਕੱਠਾ ਕਰਨਾ, ਕਿਉਂਕਿ ਇਹ ਥਾਂ ਸਰਕਾਰੀ ਥਾਂ। ਵੈਸੇ ਤਾਂ ਇੱਥੇ ਆਲੇ ਦੁਆਲੇ ਤੋਂ ਗੱਡੀਆਂ ਵੀ ਖੜ੍ਹ ਜਾਂਦੀਆਂ ਆ ਕੇ, ਤੇ ਇਹ ਸਾਡੇ ਜਿੱਥੇ ਅਸੀਂ ਰਹਿੰਦੇ ਆ ਇਹਦੇ ਨੇੜੇ ਆ, ਤਾਂ ਕਰਕੇ ਆ ਤੁਹਾਨੂੰ ਪਹਾੜ ਵੀ ਦਿਖਾ ਦਈਏ। ਮੈਂ ਕਿਹਾ ਨੇੜਿਓਂ ਜਾ ਕੇ, ਆਪਾਂ ਦੂਰੋਂ ਦੇਖਦੇ ਆ, ਤੇ ਆਹ ਪਹਾੜ ਤੁਹਾਨੂੰ ਜਮਾਂ ਅਸੀਂ ਬੜੇ ਨੇੜਿਓਂ ਆ ਕੇ। ਆਹ ਕੱਲ੍ਹ ਜਿਹੜੀ ਚਿੱਟੀ ਦੀਂਹਦੀ ਆ ਤੁਹਾਨੂੰ, ਇਹ ਕੱਲ੍ਹ ਬਰਫ਼ ਪਈ ਇਹਦੇ ਤੇ, ਤੇ ਥੋੜ੍ਹੀ ਥੋੜ੍ਹੀ ਪਈ ਸੀ ਕੱਲ੍ਹ, ਤੇ ਅਗਲੇ ਦਿਨਾਂ 'ਚ ਫੇਰ ਸਨੋ ਪੈਣ ਜਾ ਰਹੀ ਆ, ਬਰਫ਼ਬਾਰੀ ਇੱਥੇ ਫੇਰ ਸ਼ੁਰੂ ਹੋ ਰਹੀ ਆ। ਪਹਿਲਾਂ ਵਾਂਗ ਤਾਂ ਨਹੀਂ ਹੋਣੀ ਖੈਰ, ਪਹਿਲਾਂ ਤਾਂ ਜ਼ਿਆਦਾ ਸੀ, ਤੇ ਹੁਣ ਉਹ ਬਰਫ਼ ਬਿਲਕੁਲ ਜਿਹੜੀ ਪਾਰਾ ਜਿਹੜਾ ਹੁਣ ਪਲੱਸ 'ਚ ਹੋਊਗਾ। ਆਹ ਵੇਖੋ, ਆਹ ਤੁਹਾਨੂੰ ਹੁਣ ਦੱਸ ਦੇ, ਆਹ ਐਂ ਜਾਈ ਜਾਂਦੀ ਹੈ। ਆਹ ਬਰਫ਼ ਆ ਜਿਹੜੀ ਇਹ ਖੁਰੀ ਜਾਂਦੀ ਹੈ, ਨਮਕ ਉਵੇਂ ਹੀ ਰਹਿ ਜਾਂਦਾ। ਇਹ ਸਾਰੀ ਉੱਥੇ ਸੀਵਰੇਜ ਜਿਹੜੇ ਬਣੇ ਆ ਉਹਦੇ 'ਚ ਚਲੀ ਜਾਂਦੀ ਹੈ। ਦੋਸਤੋ, ਇਹ ਤੁਹਾਨੂੰ ਕਹਾਂ ਕਿਹਾ ਵੀ ਜਿਹੜੇ ਨਮਕ ਦੇ ਪਹਾੜ ਲੱਗਦੇ ਆਪਾਂ ਨੂੰ, ਹੈ ਨਮਕ ਹੀ ਉੱਤੇ ਤਾਂ ਚੱਲ ਜਿਹੜਾ ਕਾਲਾ ਇਹ ਨਮਕ ਆ, ਤੇ ਹੈ ਇਹ ਸਾਰੇ ਜਿਹੜੇ ਡਲੇ ਬਣੇ ਆ, ਜਿਵੇਂ ਕਾਲਾ ਨੂਣ ਹੁੰਦਾ ਹਨਾ ਉਵੇਂ, ਤੇ ਉਵੇਂ ਇਹ ਸਾਰੇ ਇਹਦੇ ਹੀ ਆ ਆਪਣੇ ਦੇ ਬਰਫ਼ ਦੇ, ਤੇ ਉੱਤੇ ਨਮਕ, ਇਹੀ ਨਮਕ ਫਿਰ ਇੱਥੇ ਇਹਨਾਂ ਨੇ ਆਪਣਾ ਇਹ ਵਰਤੋਂ 'ਚ ਇਸ ਤਰੀਕੇ ਨਾਲ ਲੈਂਦੇ ਆ ਇਹਨੂੰ ਵੀ ਇਹਦੇ 'ਚ ਕਾਲੇ ਨਮਕ ਨੂੰ ਇੱਧਰ ਵੀ ਵਰਤਿਆ ਜਾਂਦਾ। ਆ ਸਾਰੀ ਬਜਰੀ ਸਿੱਟਦੇ ਆ ਫਿਰ ਇੱਕ ਆ ਦੇਖੋ, ਇਹ 'ਚ ਬਜਰੀ ਵੀ ਰਲੀ ਆ, ਹੋਰ ਖਾਸ ਗੱਲ ਦੱਸਾਂ ਤੁਹਾਨੂੰ। ਤੇ ਆਹ ਦੇਖੋ, ਆਹ ਬਜਰੀ ਹੈ, ਇਹ ਰੋਡ ਦੇ ਉੱਤੇ ਵੀ ਸਿੱਟਦੇ ਆ ਬਜਰੀ, ਕਿਉਂਕਿ ਇਹ ਨਾ ਬਜਰੀ ਨਾਲ ਬੰਦਾ ਤਿਲਕਦਾ ਨਹੀਂ। ਜਦੋਂ ਸਲਿੱਪਿੰਗ ਹੋ ਜਾਂਦੇ ਆ ਰੋਡ, ਉਦੋਂ ਬੰਦਾ ਪੈਦਲ ਸੱਟ ਫੇਟ ਲੱਗਣ ਦਾ ਡਰ ਰਹਿੰਦਾ ਜ਼ਿਆਦਾਤਰ, ਤੇ ਆਮ ਵੀ ਗੱਡੀਆਂ ਸਲਿੱਪਿੰਗ ਹੋ ਜਾਂਦੀਆਂ, ਜਿਹੜੀਆਂ ਵੱਡੇ ਰੋਡ ਆ, ਤੇਜ਼ ਹੁੰਦੀਆਂ ਗੱਡੀਆਂ। ਆਹ ਵੇਖੋ, ਆਹ ਪਾੜ ਪਾੜ ਕੇ ਬਰਫ਼, ਇਹ ਹੁਣ ਇਹਦਾ ਪਾਣੀ ਬਣ ਗਿਆ ਜੀ, ਤੇ ਪਾਣੀ ਬਣ ਕੇ ਤੇ ਇਹ ਹੁਣ ਇੱਧਰਲੇ ਪਾਸੇ ਜਿਹੜਾ ਹੁਣ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ, ਚਲ ਹੁਣ ਮੈਂ ਤੁਹਾਨੂੰ ਬੜਾ ਨੇੜਿਓਂ ਦਿਖਾਉਣਾ। ਆ ਜਾਈ ਜਾਂਦਾ ਜੀ। ਆਹ ਲਓ। ਇਹ ਸਾਰੇ ਸੀਵਰੇਜ ਐਂ ਤਰੀਕੇ ਹੀ ਬਣੇ ਆ ਆਸੇ ਪਾਸੇ, ਰੋਡ ਦੇ ਆਸੇ ਪਾਸੇ। ਤੇ ਇਹ ਤੁਹਾਨੂੰ ਮੈਂ ਇੱਕ ਵੱਖਰੀ ਸਟੋਰੀ ਦਿਖਾਈ ਆ, ਬਰਫ਼ ਦੇ ਪਹਾੜ, ਯਾਨੀ ਕਿ ਕਾਲੇ ਨਮਕ ਦੇ ਪਹਾੜ। ਤੇ ਧੰਨਵਾਦ ਜੀ, ਦੇਖਦੇ ਕਰ ਰਿਹਾ ਕਰੋ ਸਾਡੇ ਗੁਰਨੈਬ ਦੇ ਤੇ Sajanpunjabi Tv ਤੇ ਜੋ ਅਸੀਂ ਦਿਖਾਉਣੇ ਆ ਤੁਹਾਨੂੰ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਤਾਂ ਤੋਂ ਨਵੀਂ ਤੋਂ ਨਵੀਂ ਜਾਣਕਾਰੀ ਅਸੀਂ ਲੈ ਕੇ ਆਈਏ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਆ ਜੇ ਬਰਫ਼ ਖੁਰੀ ਨਹੀਂ ਜੀ, ਇਹ ਚਿੱਟੀ ਹੈ ਪੂਰੀ। ਇਹ ਕੱਲ ਵੀ ਪੈ ਗਈ ਉੱਤੇ। ਆ ਜਿਹੜਾ ਦੂਰ ਤੱਕ ਦੀਦੀ ਹੈ, ਇਹ ਸਾਰੀ ਚਿੱਟੀ ਹੈ। ਇੱਥੇ ਘੱਟ ਜਿਹੜਾ ਸਿੱਟਿਆ ਸੀ ਇਹਨਾਂ ਨੇ, ਇਹ ਪਹਿਲਾਂ ਵਾਲੀ ਪਈ ਹੈ ਇਹ। ਇੱਥੇ ਇੰਨੇ ਕਿਤੇ ਦੂਜੀ ਬਰਫ਼ ਦੇ ਲਾਏ ਸੀ, ਨਮਕ ਨਹੀਂ ਸੀ ਇਹਨਾਂ 'ਚ ਵੀ। ਜਿਹੜੀ ਇੱਥੇ ਪਈ ਆ, ਆ ਐਵੇਂ ਹੀ ਪਈ ਆ, ਇਹਦੇ 'ਚ ਨਮਕ ਘੱਟ ਰਲਿਆ।